ਇਸ ਟਾਈਮ ਆਪਾਂ ਜਿਹੜੀ ਪਾਵਨ ਧਰਤੀ ਤੇ ਖੜ੍ਹੇ ਆਂ, ਉਸ ਧਰਤੀ ਦਾ ਨਾਮ ਹੈ ਗੁਰਦੁਆਰਾ ਸ੍ਰੀ ਮਗਰ ਸਾਹਿਬ। ਗੁਰਦੁਆਰਾ ਸ੍ਰੀ ਮਗਰ ਸਾਹਿਬ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਧਰਤੀ ਆ। ਜਦੋਂ ਗੁਰੂ ਸਾਹਿਬ ਜੀ ਦਿੱਲੀ ਜਾ ਰਹੇ ਸੀ ਹਿੰਦ ਦੀ ਚਾਦਰ ਦੀ ਰਕਸ਼ਾ ਕਰਨ, ਤਾਂ ਇੱਥੇ 2 ਦਿਨ ਰੁਕੇ ਸੀਗੇ ਗੁਰੂ ਸਾਹਿਬ। ਤੇ ਇੱਥੇ ਫਿਰ ਜਦੋਂ ਰੁਕੇ ਸੀਗੇ ਤੇ ਇੱਕ ਮਾਈ ਆਈ, ਉਹਦਾ ਬੇਟਾ ਬਹੁਤ ਬਿਮਾਰ ਚੱਲ ਰਿਹਾ ਸੀਗਾ। ਤੇ ਉਹਨੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ, ਮੇਰਾ ਬੇਟਾ ਬਹੁਤ ਬਿਮਾਰ ਹੈ, ਮੈਂ ਬੜੀਆਂ ਜਗ੍ਹਾ ਤੋਂ ਦਿਖਾ ਲਿਆ, ਬੜੇ ਵੈਦਾਂ ਕੋਲੋਂ ਇਹਦਾ ਇਲਾਜ ਕਰਵਾ ਰਿਹਾ, ਪਰ ਇਹ ਠੀਕ ਨਹੀਂ ਹੋ ਰਿਹਾ। ਲੀਨ ਸੀਗੇ ਤੇ ਉਹਨਾਂ ਨੇ ਇਹ ਛੱਪੜੀ ਜਿਹੜੀ ਅੱਜ ਤਲਾਬ ਏ, ਇਹਦੇ ਵੱਲ ਇਸ਼ਾਰਾ ਕਰਤਾ ਕਿ ਇੱਥੇ ਬੱਚੇ ਨੂੰ ਇਸ਼ਨਾਨ ਕਰਵਾ ਦਿਓ। ਤੇ ਇੱਥੇ ਬੱਚੇ ਨੂੰ ਇਸ਼ਨਾਨ ਕਰਵਾਇਆ ਗਿਆ ਤੇ ਉਹ ਦਿਨ ਬ ਦਿਨ, 2 ਦਿਨ, 4 ਦਿਨ, 5 ਦਿਨਾਂ ਚੋਂ ਬਿਲਕੁਲ ਠੀਕ। ਤੇ ਇਸ ਤਲਾਬ ਦੀ ਇੰਨੀ ਕੁ ਮਾਨਤਾ ਹੋ ਗਈ ਕਿ ਅੱਜ ਵੀ ਲੱਖਾਂ ਲੋਕ ਐਤਵਾਰ ਨੂੰ ਆਉਂਦੇ ਨੇ ਤੇ ਲੋਕ ਸੁੱਖਦੇ ਨੇ, ਜਿਵੇਂ ਕੋਈ ਕਹਿੰਦਾ ਵੀ ਪੰਜ ਐਤਵਾਰਾਂ 'ਚੋਂ ਸਾਡਾ ਫਲਾਣਾ ਰੋਗ ਠੀਕ ਹੋ ਜੇ, ਫਲਾਣਾ ਰੋਗ ਠੀਕ ਹੋ ਜੇ, ਤੇ ਸਭ ਦੇ ਰੋਗ ਇੱਥੇ ਠੀਕ ਹੁੰਦੇ ਨੇ। ਬਾਬਾ ਜੀ ਦੇ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀਗੇ ਕਿ ਹਰ ਐਤਵਾਰ ਤੇ ਮੱਸਿਆ ਦੇ ਵਿੱਚ ਇੱਥੇ ਬਹੁਤ ਸਾਰੀ ਸੰਗਤ ਆਉਂਦੀ ਹੈ ਤੇ ਸਵੇਰੇ ਤੜਕੇ 4 ਵਜੇ ਤੋਂ ਰਸ਼ ਪੈਂਦਾ ਹੈ ਤੇ ਰਾਤ ਦੇ 10 ਵਜੇ ਤੱਕ ਰਸ਼ ਰਹਿੰਦਾ ਹੈ। ਸੋ ਤੁਹਾਡਾ ਕਦੇ ਟਾਈਮ ਲੱਗਾ ਤੇ ਤੁਸੀਂ ਇਸ ਗੁਰਦੁਆਰਾ ਸਾਹਿਬ ਜ਼ਰੂਰ ਆਉਣਾ। ਇਹ ਗੁਰਦੁਆਰਾ ਸਾਹਿਬ ਪਟਿਆਲੇ ਤੋਂ, ਅੰਬਾਲੇ ਤੋਂ, ਪੇਵੇ ਤੋਂ ਤੇ ਸ਼ਾਹਬਾਦ ਮਾਰਕੰਡਾ, ਜਿੱਥੋਂ ਅਸੀਂ ਆਏ ਹਾਂ, ਲਗਭਗ ਸੇਮ ਪੈਂਦਾ ਹੈ, 30 ਤੋਂ 35 ਕਿਲੋਮੀਟਰ। ਸ਼ਹਿਰਾਂ ਤੋਂ ਦੂਰ ਦਾਰ ਬੜੀ ਸ਼ਾਂਤ ਜਿਹੀ ਜਗ੍ਹਾ ਦੇ ਵਿੱਚ ਇਹ ਗੁਰਦੁਆਰਾ ਸ੍ਰੀ ਮਗਰ ਸਾਹਿਬ। ਤੁਹਾਡਾ ਟਾਈਮ ਲੱਗਾ ਤੇ ਦਰਸ਼ਨ ਕਰਨ ਜ਼ਰੂਰ ਆਉਣਾ ਜੀ। ਧੰਨਵਾਦ।